ਅਨੰਤਾਨੰਦ ਜੀ ਦੀ ਐਨੀ ਮਹਿਮਾ ਸੁਣ ਕੇ ਬਹੁਤ ਤਰ੍ਹਾਂ ਦੇ ਲੋਕ ਆਸ਼ਰਮ ਦੇ ਵਿੱਚ ਸੇਵਾ ਕਰਨ ਵਾਸਤੇ ਆਉਂਦੇ। ਉਹਨਾਂ ਦੀ ਵਾਕ ਸਿੱਧੀ, ਉਹਨਾਂ ਦਾ ਮਾਨਸਿਕ ਚਮਤਕਾਰ ਦੇਖ ਕੇ ਬਹੁਤ ਲੋਕ ਸਿਮਰਨ ਸ਼ਾਸਤਰ ਅਧਿਐਨ ਵਿੱਚ ਲੱਗ ਗਏ। ਇੱਕ ਵਾਰੀ ਕਸ਼ਮੀਰ ਦੇ ਇੱਕ ਦਿਗਵਿਜੇ ਪੰਡਤ ਨੇ ਕਾਸ਼ੀਪੁਰੀ ਦੇ ਵਿੱਚ ਆ ਕਰ ਪੰਡਤਾਂ ਨੂੰ ਸ਼ਾਸਤਰ ਅਰਥ ਕਰਨ ਵਾਸਤੇ ਚੁਣੌਤੀ ਦੇ ਦਿੱਤੀ। ਕਈ ਪੰਡਤਾਂ ਨੇ ਸਾਹਸ ਕੀਤਾ, ਸ਼ਾਸਤਰ ਅਰਥ ਵੀ ਕੀਤਾ, ਪਰ ਉਹ ਸਾਰੇ ਹੀ ਕਸ਼ਮੀਰੀ ਪੰਡਤਾਂ ਤੋਂ ਹਾਰ ਗਏ। ਉਦੋਂ ਸਾਰੇ ਕਾਸ਼ੀ ਦੇ ਵਿਦਵਾਨ ਮਿਲ ਕੇ ਅਨੰਤਾਨੰਦ ਜੀ ਦੇ ਕੋਲੇ ਗਏ ਅਤੇ ਆਪਣੀ ਤਥਾ ਕਾਸ਼ੀਪੁਰੀ ਦੀ ਲਾਜ ਬਚਾਉਣ ਵਾਸਤੇ ਪ੍ਰਾਰਥਨਾ ਕੀਤੀ। ਅਨੰਤਾਨੰਦ ਜੀ ਨੇ ਕਿਹਾ, ਮੈਂ ਸਾਧੂ ਹਾਂ, ਸ਼ਾਸਤਰ ਅਰਥ ਕਰਨ ਤਾਂ ਦੂਰ, ਮੈਂ ਤਾਂ ਇਹਨਾਂ ਕੰਮਾਂ ਦੇ ਵਿੱਚ ਨਹੀਂ ਆਉਂਦਾ, ਪਰ ਜੇ ਪੰਡਤ ਜੀ ਆਉਣਗੇ ਤਾਂ ਯਥਾ ਸੰਭਵ ਉਹਨਾਂ ਨਾਲ ਸਤਸੰਗ ਕਰਾਂਗਾ, ਉਹਨਾਂ ਨੂੰ ਸਤਉਪਦੇਸ਼ ਕਰਾਂਗਾ। ਉਦੋਂ ਕਾਸ਼ੀ ਦੇ ਵਿਦਵਾਨਾਂ ਨੇ ਕਸ਼ਮੀਰੀ ਪੰਡਤ ਨੂੰ ਜਾ ਕੇ ਕਿਹਾ, ਅਸੀਂ ਸਾਰੇ ਵਿਦਵਾਨ ਅੱਜ ਕੱਲ੍ਹ ਅਨੰਤਾਨੰਦ ਜੀ ਹਨ। ਅਸੀਂ ਸਾਰੇ ਦੇ ਸਾਰੇ ਵਿਦਵਾਨ ਪੰਡਤ ਅਨੰਤਾਨੰਦ ਜੀ ਕੋਲ ਗਏ, ਆਪ ਵੀ ਉਹਨਾਂ ਦੇ ਦਰਸ਼ਨ ਕਰਕੇ ਆਓ। ਜੇ ਉਹ ਹਾਰ ਗਏ ਤਾਂ ਅਸੀਂ ਸਾਰੇ ਆਪਣੀ ਹਾਰ ਮੰਨ ਲਵਾਂਗੇ। ਤਾਂ ਪੰਡਤ ਜੀ ਆਸ਼ਰਮ ਵਿੱਚ ਆਏ। ਜਦਕਿ ਸ਼੍ਰੀ ਅਨੰਤਾਨੰਦ ਜੀ ਦੀ ਸ਼ਾਸਤਰ ਅਰਥ ਵਿੱਚ ਕੋਈ ਰੁਚੀ ਨਹੀਂ ਸੀ, ਪਰੰਤੂ ਪੰਡਤ ਦਾ ਹੱਠ ਦੇਖ ਕੇ ਸ਼ਾਸਤਰ ਅਰਥ ਕਰਨਾ ਪਿਆ। ਆਖਰ ਵਿੱਚ ਵੈਸ਼ਨਵ ਵਿਵੇਕੀ ਦੇ ਸਾਹਮਣੇ ਦਿਗਵਿਜਈ ਪੰਡਤ ਜੀ ਨੂੰ ਹਾਰਨਾ ਪਿਆ। ਸ਼੍ਰੀ ਅਨੰਤਾਨੰਦ ਜੀ ਦੇ ਅਨੰਤਾਨੰਦ ਤੋਂ ਮੰਤਰ ਦੀਕਸ਼ਾ ਲੈ ਕੇ ਆਸ਼ਰਮ ਦੇ ਵਿੱਚ ਹੀ ਰਹਿ ਕੇ ਭਜਨ ਸਾਧਨ ਕਰਨ ਲੱਗੇ। ਇਸ ਕਰਕੇ ਅਨੰਤਾਨੰਦ ਜੀ ਦੀ ਬਹੁਤ ਮਹਿਮਾ ਹੋਈ। ਉਹਨਾਂ ਨੇ ਆਪਣੇ ਠਾਕੁਰ ਜੀ ਦੇ ਵਾਸਤੇ ਭੋਗ ਲਗਾਉਣ ਵਾਸਤੇ ਦੁੱਧ ਮੰਗਾਇਆ। ਉਹ ਸੋਚ ਹੋਣ ਦੇ ਕਾਰਨ ਕਿਸੇ ਗਵਾਲੇ ਨੇ ਇੱਥੇ ਨਿੱਤ ਪ੍ਰਤੀ ਠਾਕੁਰ ਜੀ ਦੇ ਭੋਗ ਦੇ ਵਿੱਚ ਦੁੱਧ ਆਇਆ ਕਰਦਾ ਸੀ, ਉਹ ਨਹੀਂ ਆਇਆ। ਉਦੋਂ ਅਨੰਤਾਨੰਦ ਜੀ ਨੇ ਆਪਣੇ ਬਾਲ ਮਿੱਤਰ ਸਾਂਵਰੂ ਦਾ ਧਿਆਨ ਕੀਤਾ। ਸਾਂਵਰੂ ਤਤਕਾਲ ਦੁੱਧ ਲੈ ਕੇ ਆ ਪਹੁੰਚੇ। ਇਸ ਪ੍ਰਕਾਰ ਆਪ ਦੇ ਅਨੇਕਾਂ ਲੌਕਿਕ ਚਰਿੱਤਰ ਰਹੇ। ਇਸ ਲਈ ਇਹਨਾਂ ਨੂੰ ਪਰਮਾਤਮਾ ਦਾ ਸਨਮੁਖ ਦਰਸ਼ਨ ਹੁੰਦਾ ਸੀਗਾ। ਇਸ ਕਰਕੇ ਅਨੰਤਾਨੰਦ ਜੀ ਆਪਣੀ ਜੀਵਨ ਯਾਤਰਾ ਸੰਪੰਨ ਕਰਕੇ, ਪੂਰੀ ਕਰਕੇ ਕਾਸ਼ੀ ਦੇ ਵਿੱਚ ਰਹੇ ਤੇ ਆਪਣੇ ਸਾਂਵਰੂ ਮਿੱਤਰ ਦੇ ਨਾਲ ਉਹਨਾਂ ਦਾ ਗੁਣਗਾਨ ਸੁਣਦੇ ਰਹਿੰਦੇ, ਕਰਦੇ ਰਹਿੰਦੇ, ਨਾਮ ਸਿਮਰਨ ਕਰਦੇ ਸੀ।